6 ਸਾਲ ਦੀ ਬੱਚੀ ਨਾਲ। ਦੇਖੋ, ਅਸੀਂ ਕਦੇ ਮਿਲੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਅਸੀਂ ਤਾਂ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਣਾ ਨਿਹੰਗਾਂ ਸਿੰਘਾਂ ਨੇ। ਉਹਦੇ ਮੁੰਡੇ ਨਾਲ ਮੇਰੀ ਗੱਲਬਾਤ ਹੋਈ, ਉਸ ਮੁੰਡੇ ਨਾਲ ਜਿਹਨੇ ਕਰਤੂਤ ਕੀਤੀ। ਮੈਂ ਕਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੋਲਦਾ, ਜਿਹੜੀ ਕੱਲ ਘਟਨਾ ਵਾਪਰੀ ਹੈ ਤੇ ਉਹਦਾ ਜਵਾਬ ਲੈਣਾ ਤੇ ਤੂੰ ਮਿਲ। ਕਹਿੰਦਾ ਵੀ ਮੈਂ UP ਉੱਠ ਗਿਆ। ਅਸਲੀ ਗੱਲ, ਹੁਣ UP ਉੱਠ ਗਿਆ, ਇੱਥੇ ਆਪਣੀ ਭੱਜ ਨੱਠ, ਆਪਾਂ UP ਤਾਂ ਜਾ ਨਹੀਂ ਸਕਦੇ ਹਜੇ।
ਇਹ ਤੋਂ ਬਾਅਦ
ਉਹਨੂੰ ਮੈਂ ਇਹ ਕਿਹਾ ਵੀ ਜਾਂ ਤਾਂ ਸਾਰੀ ਉਮਰ ਹੁਣ UP ਰਹਿ ਪਈ, ਪੰਜਾਬ ਨਾ ਆਈ, ਤੇ ਜੇ ਪੰਜਾਬ ਆਉਣਾ ਫਿਰ ਤਿਆਰੀ ਕਰਕੇ ਆਈ।
ਬਿਲਕੁਲ।
ਤੇ ਨਾਲ ਹੀ ਆਪਾਂ ਉੱਥੋਂ ਦੇ ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰਤਾ ਸੀ ਵੀ ਭਾਈ ਆਹ ਕੇਸ ਆ, ਆਹ ਕੁੜੀ ਦਾ ਪਰਿਵਾਰ ਆ, ਆਹ ਮੁੰਡੇ ਦਾ ਪਰਿਵਾਰ ਆ, ਆਹ ਮੁੰਡੇ ਦਾ ਐਡਰੈਸ ਆ ਸਾਰਾ, ਤੁਸੀਂ ਉਹਨੂੰ ਅਰੈਸਟ ਕਰੋ ਤੇ ਉਹਨੂੰ ਜੇਲ੍ਹ ਭੇਜੋ। ਜੇ ਫੇਰ ਨਹੀਂ ਕਾਰਵਾਈ ਹੁੰਦੀ, ਫੇਰ ਆਪਾਂ ਤਾਂ ਆਪਦੇ ਕਾਨੂੰਨ ਨੂੰ ਲਾਗੂ ਰੱਖਾਂਗੇ ਨਾ।
ਬਿਲਕੁਲ।
ਫੇਰ ਹੁਣ ਕੱਲ ਜਿਹੜੀ ਭਿੰਡਰ ਕਲਾਂ ਘਟਨਾ ਵਾਪਰੀ ਆ 6 ਸਾਲ ਦੀ ਬੱਚੀ ਨਾਲ, ਦੇਖੋ ਅਸੀਂ ਕਦੇ ਮਿਲੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਅਸੀਂ ਤਾਂ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਣਾ ਨਿਹੰਗਾਂ ਸਿੰਘਾਂ ਨੇ। ਉਹਦੇ ਮੁੰਡੇ ਨਾਲ ਮੇਰੀ ਗੱਲਬਾਤ ਹੋਈ, ਉਸ ਮੁੰਡੇ ਨਾਲ ਜਿਹਨੇ ਕਰਤੂਤ ਕੀਤੀ। ਮੈਂ ਕਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੋਲਦਾ, ਜਿਹੜੀ ਕੱਲ ਘਟਨਾ ਵਾਪਰੀ ਹੈ ਤੇ ਉਹਦਾ ਜਵਾਬ ਲੈਣਾ ਤੇ ਤੂੰ ਮਿਲ। ਕਹਿੰਦਾ ਵੀ ਮੈਂ UP ਉੱਠ ਗਿਆ। ਅਸਲੀ ਗੱਲ, ਹੁਣ UP ਉੱਠ ਗਿਆ, ਇੱਥੇ ਆਪਣੀ ਭੱਜ ਨੱਠ, ਆਪਾਂ UP ਤਾਂ ਜਾ ਨਹੀਂ ਸਕਦੇ ਹਜੇ।
ਇਹ ਤੋਂ ਬਾਅਦ
ਉਹਨੂੰ ਮੈਂ ਇਹ ਕਿਹਾ ਵੀ ਜਾਂ ਤਾਂ ਸਾਰੀ ਉਮਰ ਹੁਣ UP ਰਹਿ ਪਈ, ਪੰਜਾਬ ਨਾ ਆਈ, ਤੇ ਜੇ ਪੰਜਾਬ ਆਉਣਾ ਫਿਰ ਤਿਆਰੀ ਕਰਕੇ ਆਈ।
ਬਿਲਕੁਲ।
ਤੇ ਨਾਲ ਹੀ ਆਪਾਂ ਉੱਥੋਂ ਦੇ ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰਤਾ ਸੀ ਵੀ ਭਾਈ ਆਹ ਕੇਸ ਆ, ਆਹ ਕੁੜੀ ਦਾ ਪਰਿਵਾਰ ਆ, ਆਹ ਮੁੰਡੇ ਦਾ ਪਰਿਵਾਰ ਆ, ਆਹ ਮੁੰਡੇ ਦਾ ਐਡਰੈਸ ਆ ਸਾਰਾ, ਤੁਸੀਂ ਉਹਨੂੰ ਅਰੈਸਟ ਕਰੋ ਤੇ ਉਹਨੂੰ ਜੇਲ੍ਹ ਭੇਜੋ। ਜੇ ਫੇਰ ਨਹੀਂ ਕਾਰਵਾਈ ਹੁੰਦੀ, ਫੇਰ ਆਪਾਂ ਤਾਂ ਆਪਦੇ ਕਾਨੂੰਨ ਨੂੰ ਲਾਗੂ ਰੱਖਾਂਗੇ ਨਾ।
ਬਿਲਕੁਲ।
ਫੇਰ ਹੁਣ ਕੱਲ ਜਿਹੜੀ ਭਿੰਡਰ ਕਲਾਂ ਘਟਨਾ ਵਾਪਰੀ ਆ 6 ਸਾਲ ਦੀ ਬੱਚੀ ਨਾਲ, ਦੇਖੋ ਅਸੀਂ ਕਦੇ ਮਿਲੇ ਨਹੀਂ, ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਅਸੀਂ ਤਾਂ ਆਪਣੇ ਸਿਧਾਂਤਾਂ ਨੂੰ ਕਾਇਮ ਰੱਖਣਾ ਨਿਹੰਗਾਂ ਸਿੰਘਾਂ ਨੇ। ਉਹਦੇ ਮੁੰਡੇ ਨਾਲ ਮੇਰੀ ਗੱਲਬਾਤ ਹੋਈ, ਉਸ ਮੁੰਡੇ ਨਾਲ ਜਿਹਨੇ ਕਰਤੂਤ ਕੀਤੀ। ਮੈਂ ਕਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੋਲਦਾ, ਜਿਹੜੀ ਕੱਲ ਘਟਨਾ ਵਾਪਰੀ ਹੈ ਤੇ ਉਹਦਾ ਜਵਾਬ ਲੈਣਾ ਤੇ ਤੂੰ ਮਿਲ। ਕਹਿੰਦਾ ਵੀ ਮੈਂ UP ਉੱਠ ਗਿਆ। ਅਸਲੀ ਗੱਲ, ਹੁਣ UP ਉੱਠ ਗਿਆ, ਇੱਥੇ ਆਪਣੀ ਭੱਜ ਨੱਠ, ਆਪਾਂ UP ਤਾਂ ਜਾ ਨਹੀਂ ਸਕਦੇ ਹਜੇ।
ਇਹ ਤੋਂ ਬਾਅਦ
ਉਹਨੂੰ ਮੈਂ ਇਹ ਕਿਹਾ ਵੀ ਜਾਂ ਤਾਂ ਸਾਰੀ ਉਮਰ ਹੁਣ UP ਰਹਿ ਪਈ, ਪੰਜਾਬ ਨਾ ਆਈ, ਤੇ ਜੇ ਪੰਜਾਬ ਆਉਣਾ ਫਿਰ ਤਿਆਰੀ ਕਰਕੇ ਆਈ।
ਬਿਲਕੁਲ।
ਤੇ ਨਾਲ ਹੀ ਆਪਾਂ ਉੱਥੋਂ ਦੇ ਸੰਬੰਧਿਤ ਥਾਣੇ ਨੂੰ ਵੀ ਸੂਚਿਤ ਕਰਤਾ ਸੀ ਵੀ ਭਾਈ ਆਹ ਕੇਸ ਆ, ਆਹ ਕੁੜੀ ਦਾ ਪਰਿਵਾਰ ਆ, ਆਹ ਮੁੰਡੇ ਦਾ ਪਰਿਵਾਰ ਆ, ਆਹ ਮੁੰਡੇ ਦਾ ਐਡਰੈਸ ਆ ਸਾਰਾ, ਤੁਸੀਂ ਉਹਨੂੰ ਅਰੈਸਟ ਕਰੋ ਤੇ ਉਹਨੂੰ ਜੇਲ੍ਹ ਭੇਜੋ। ਜੇ ਫੇਰ ਨਹੀਂ ਕਾਰਵਾਈ ਹੁੰਦੀ, ਫੇਰ ਆਪਾਂ ਤਾਂ ਆਪਦੇ ਕਾਨੂੰਨ ਨੂੰ ਲਾਗੂ ਰੱਖਾਂਗੇ ਨਾ।
ਬਿਲਕੁਲ।
ਫੇਰ।